ਸਤਿਕਾਰਯੋਗ Majhe wale Bhau channel ਦੇ ਦਰਸ਼ਕੋ, ਅੱਜ ਫਿਰ ਅਸੀਂ ਬਾਰਡਰੀ ਯਾਦਗਾਰ ਜੈਲਦਾਰ ਸਾਹਿਬ ਦੀ ਯਾਦਗਾਰੀ ਧਰਮਸਥਾਨ ਵਾਸਤੇ ਤੁਹਾਨੂੰ ਇੱਕ ਕਲਿੱਪ ਪੇਸ਼ ਕਰ ਰਹੇ ਹਾਂ ਔਰ ਇਹ ਕੰਮ ਲਗਾਤਾਰ ਚੱਲ ਰਿਹਾ ਹੈ ਔਰ ਚੱਲਦਾ ਰਹੂਗਾ, ਤਕਰੀਬਨ ਛੇ ਮਹੀਨੇ ਹੋਰ ਚੱਲੇਗਾ ਔਰ ਤਕਰੀਬਨ ਤਕਰੀਬਨ ਵਨ ਥਰਡ ਕੰਮ ਜਿਹੜਾ ਜਲਦੀ ਮੁਕੰਮਲ ਹੋ ਜਾਵੇਗਾ। ਆਹ ਬਰਾਂਡਾ ਬਣਾ ਦਿੱਤਾ ਗਿਆ ਹੈ ਜਿਹਨੂੰ ਕਿਚਨ ਦੇ ਤੌਰ 'ਤੇ ਵਰਤਿਆ ਜਾਊਗਾ। ਭਾਂਡਿਆਂ ਵਾਲਾ ਕਮਰਾ ਬਣ ਗਿਆ ਹੈ। ਇੱਧਰ ਸਾਰਾ ਸਮਾਨ ਰਾਸ਼ਨ ਪਾਣੀ ਰੱਖਣ ਵਾਸਤੇ ਇਹ ਕਮਰਾ ਬਣ ਚੁੱਕਾ ਹੈ ਔਰ ਹੁਣ ਪਲਾਸਟਰ ਹੋਈ ਜਾ ਰਿਹਾ ਹੈ। ਇਹਦੇ ਵਿੱਚ ਸ਼ੈਲਫ ਪਾ ਕੇ ਉੱਤੇ ਭਾਂਡੇ ਟੀਂਡੇ ਰੱਖਣ ਵਾਸਤੇ ਸਾਰਾ ਮਤਲਬ ਜਲਦੀ ਮੁਕੰਮਲ ਹੋਣ ਦੇ ਚਾਂਸ ਹੈ। ਉਸ ਤੋਂ ਬਾਅਦ ਇੱਕ ਛੋਟਾ ਜਿਹਾ ਕਮਰਾ ਉੱਥੇ ਸਿਕਿਉਰਿਟੀ ਗਾਰਡ ਵਾਸਤੇ ਬਣਾਉਣਾ ਹੈ, ਨਾਲ ਹੀ ਉਹਦੀ ਟੋਇਲਟ ਉਹਦੇ ਵਾਸਤੇ ਅਰੇਂਜ ਕਰਨੀ ਹੈ। ਅਤੇ ਇਸ ਕਰਕੇ ਸਿਕਿਉਰਿਟੀ ਗਾਰਡ ਵੀ ਇੱਥੇ ਚੌਵੀ ਘੰਟੇ ਰਿਹਾ ਕਰੂਗਾ। ਤੇ ਆਪ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਾਡਾ ਜ਼ਿਆਦਾ ਤੋਂ ਜ਼ਿਆਦਾ ਸਾਥ ਦਿਓ ਤਾਂ ਕਿ ਇਸ ਕੰਮ ਨੂੰ ਸਿਰੇ ਲਾ ਸਕੀਏ। ਸਾਡੀ ਕੋਈ ਤਾਕਤ ਨਹੀਂ ਐਡੇ ਵੱਡੇ ਪ੍ਰੋਜੈਕਟ ਨੂੰ ਇਕੱਲੇ ਸਿਰੇ ਲਾ ਦੇਣ ਦੀ। ਇਹ ਤੁਹਾਡੀ ਮਿਹਨਤ ਨਾਲ, ਤੁਹਾਡੀ ਤੁਹਾਡੀ ਮਦਦ ਨਾਲ ਹੀ ਸਾਰਾ ਕੁਛ ਹੋ ਸਕਦਾ। ਜਿਸ ਤਰ੍ਹਾਂ ਹੁਣ ਬਲਦੇਵ ਸਿੰਘ ਮਿਸਤਰੀ ਸਾਹਿਬ, ਜਿਨ੍ਹਾਂ ਦਾ ਅਮਰੀਕਾ ਲੜਕਾ ਹੈ ਜੱਸ ਸਿੰਘ, ਉਹਨੇ ਪੰਜਾਹ ਬੋਰੀਆਂ ਸੀਮੈਂਟ ਦੀਆਂ ਦਿੱਤੀਆਂ। ਸੋ ਬਹੁਤ ਬਹੁਤ ਉਹਦੀ ਮਿਹਰਬਾਨੀ। ਅਤੇ ਵੈਸੇ ਵੀ ਉਹ ਇੱਥੇ ਕੰਮ ਕਰਦਾ, ਬਹੁਤ ਸਾਰੇ ਮੁਫਤਾਰੂ ਕੰਮ ਕਰੀ ਜਾ ਰਿਹਾ। ਸੋ ਇਸੇ ਤਰ੍ਹਾਂ ਦੀ ਸੇਵਾ ਸਾਰੇ ਸੱਜਣ ਕਰਨ ਤਾਂ ਇਹ ਕੋਈ ਪ੍ਰੋਜੈਕਟ ਮੁਸ਼ਕਲ ਨਹੀਂ। ਪਹਿਲਾਂ ਸ਼ੁਰੂ ਸ਼ੁਰੂ 'ਚ ਬੜਾ ਮੁਸ਼ਕਲ ਜਾਪਦਾ ਸੀ, ਪਰ ਮੈਂ ਹੁਣ ਸਮਝਦਾ ਵੀ ਬਹੁਤ ਸਾਰਾ ਕੰਮ ਹੋ ਚੁੱਕਾ, ਲੱਖਾਂ ਰੁਪਈਏ ਅਸੀਂ ਲਾ ਚੁੱਕੇ ਹਾਂ ਅਤੇ ਅਜੇ ਇੱਟਾਂ ਵੀ ਸਾਡੇ ਪਾਸ ਇੱਕ ਲੱਖ ਇੱਟ ਪਈ ਹੈ। ਅਤੇ ਬਸ ਤਕਰੀਬਨ ਪੱਧਰ ਥਾਂ ਕਰਕੇ ਪਿੰਡ ਦੀ ਮਦਦ ਲੈ ਕੇ ਇਹਨੂੰ ਪੱਧਰ ਕਰਕੇ ਕੰਪਿਊਟਰ ਕਿਰਾਇਆ ਫੇਰ ਕੇ ਜਿਹੜੇ ਨਿਸ਼ਾਨ ਲਾ ਦੇਣੇ ਆ ਹਾਲ ਹਾਲ ਕਮਰੇ 'ਤੇ, ਜਿਹੜਾ ਵੱਡਾ ਹਾਲ ਕਮਰਾ ਪੈਣਾ, ਜਿਹੜਾ ਜਿਹਨੂੰ ਅਸਲ ਪੈਲਸ ਕਹਿੰਦੇ ਆ, ਉਹ ਸਿਰਫ ਉਹੋ ਹੀ ਰਹਿ ਜਾਣਾ। ਥੋੜ੍ਹਾ ਹੀ ਕੰਮ ਰਹਿ ਗਿਆ, ਇੱਕ ਗੇਟ ਦਾ ਰਹਿ ਗਿਆ ਅਤੇ ਇੱਕ ਦੋ ਕਮਰੇ ਛੋਟੇ ਜਿਹੇ ਹੋਰ ਬਣਾਉਣੇ ਆ ਜਿਹੜੇ ਲੜਕੇ ਲੜਕੀਆਂ ਦੇ ਕੱਪੜੇ ਬਦਲਣ ਵਾਲੇ ਹੁੰਦੇ ਆ। ਬਾਕੀ ਤਕਰੀਬਨ ਮੁਕੰਮਲ ਹੋ ਰਿਹਾ ਸਾਰਾ ਕੰਮ। ਸੋ ਆਪ ਸਾਰੇ ਸੱਜਣ ਸਾਥ ਦਿਓ ਤਾਂ ਕਿ ਇਸ ਕੰਮ ਨੂੰ ਸਿਰੇ ਲਾਇਆ ਜਾ ਸਕੇ। ਆਪ ਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਬਲਦੇਵ ਸਿੰਘ, ਤੁਸੀਂ ਕੁਛ ਦੱਸ ਦਿਓ।
ਹਾਂਜੀ, ਜਿਹੜਾ ਪੈਲਸ ਦਾ ਕੰਮ ਹੈ ਜੀ, ਬਹੁਤ ਤੇਜ਼ੀ ਨਾਲ ਚੱਲ ਰਿਹਾ ਜੀ।
ਜੀ।
ਤੇ ਸਾਨੂੰ ਕੋਈ ਪੇਸ਼ ਨਹੀਂ ਆ ਰਹੀ ਪੈਸੇ ਟਕੇ ਦੀ। ਪੈਸੇ ਮੈਂ ਸ਼ਾਮ ਦੀ ਸ਼ਾਮ ਪੇਮੈਂਟ ਦੇ ਦਿੰਦਾ ਜੀ, ਚਾਹੇ ਕੋਈ ਮਿਸਤਰੀ ਹੈ ਜਾਂ ਕੋਈ ਲੇਬਰ ਵਾਲਾ ਹੈ।
ਠੀਕ ਆ। ਜੀ।
ਹਾਂਜੀ, ਸਾਡੇ ਕੋਲ ਪੈਸੇ ਦੀ ਕੋਈ ਘਾਟ ਨਹੀਂ, ਮੈਂ ਲੋਕਾਂ ਦਾ ਸਹਿਯੋਗ ਚਾਹੀਦਾ।
ਠੀਕ ਆ।
ਇਹ ਲੋਕਾਂ ਦੇ ਸਹਿਯੋਗ ਨਾਲ ਹੀ ਇਹ ਕਾਰਜ ਸਿਰੇ ਚੜ੍ਹਨਾ, ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਗਾ ਇਹ।
ਜੀ। ਜੀ।
ਹਾਂਜੀ, ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂ।